ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਅੱਜ ਫਗਵਾੜਾ ਵਿਖੇ ਚੋਣਾਂ ਵਾਲੇ ਦਿਨ ਵੱਖ-ਵੱਖ ਵਾਰਡਾਂ ਵਿੱਚ ਜਾ ਕੇ ਬੂਥਾਂ ਤੇ ਬੈਠੇ ਸਾਰੀਆਂ ਪਾਰਟੀਆਂ ਦੇ ਵਰਕਰਾਂ ਨਾਲ ਗੱਲਬਾਤ ਕੀਤੀ ਗਈ। ਪੇਸ਼ ਹੈ ਇੱਕ ਰਿਪੋਰਟ।
ਆਓ ਅਸੀਂ ਗੱਲ ਕਰਦੇ ਹਾਂ ਜਿੱਥੇ ਵੋਟਾਂ ਪੈ ਰਹੀਆਂ ਫਗਵਾੜਾ ਵਿੱਚ, ਬੂਥ ਦੇ ਨਾਲ ਦੁਕਾਨਦਾਰ ਜਿਹੜੇ ਹੈ ਉਹਨਾਂ ਦਾ ਕੀ ਵਿਚਾਰ ਹੈ, ਕੀ ਉਹ ਕਹਿਣਾ ਚਾਹੁੰਦੇ ਨੇ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਭਾਜੀ ਆਪਣਾ?
ਮੇਰਾ ਨਾਮ ਸ਼੍ਰੀ ਪ੍ਰੇਮ ਕੁਮਾਰ ਜੀ ਹੈ।
ਪ੍ਰੇਮ ਕੁਮਾਰ ਜੀ, ਕੀ ਮਾਹੌਲ ਹੈ ਇੱਥੇ ਦਾ ਬੂਥ ਦਾ?
ਮਾਹੌਲ ਬਹੁਤ ਹੀ ਬੱਚ- ਬਹੁਤ ਹੀ ਅੱਛਾ, ਬਹੁਤ ਹੀ ਵਧੀਆ ਵਧੀਆ ਵਾ। ਨੀਤਾ ਸੋਮ ਪ੍ਰਕਾਸ਼ ਜੀ ਨੇ ਬਹੁਤ ਹੀ ਅੱਛਾ ਕੰਮ ਕੀਤਾ ਗਾ, ਬਹੁਤ ਹੀ ਵਧੀਆ ਕੰਮ ਕੀਤਾ ਗਾ। ਉਹਦੇ ਬਿਹਾਫ ਤੇ ਇਹ ਸੀਟ ਆਪਾਂ ਜਿੱਤਾਂਗੇ ਜਿੱਤਾਂਗੇ।
ਮੁ- ਅਹ ਸ਼ੋ- ਸੋਮ ਪ੍ਰਕਾਸ਼ ਜੀ ਦੇ ਬਿਹਾਫ ਤੇ।
ਹਾਂਜੀ, ਇਹ ਸੀਟ
ਗੱਲ ਇਹ ਆ ਕਿ ਕਮਲ ਦਾ ਫੁੱਲ ਬਾਅਦ ਚ, ਪਹਿਲਾਂ ਸਾਡੇ ਸੋਮ ਪ੍ਰਕਾਸ਼ ਜੀ।
ਪਹਿਲਾਂ ਸੋਮ ਪ੍ਰਕਾਸ਼ ਜੀ ਆ, ਬਾਅਦ 'ਚ ਕਮਲ ਦਾ ਫੁੱਲ ਹੈ।
ਹਾਂ, ਮੋਦੀ ਮੋਦੀ ਹੋਣਾ ਦੀ।
ਮੋਦੀ ਆਏਗਾ ਹੀ ਆਏਗਾ ਸੌ।
ਠੀਕ ਹੈ ਜੀ। ਭਾਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਦਸ ਸਾਲਾਂ ਦੇ ਵਿੱਚ ਮੋਦੀ ਸਾਹਿਬ ਨੇ ਥੋੜ੍ਹੀ ਬਹੁਤੀ ਗੱਡੀ ਜਿਹੜੀ ਲਾਈਨ ਤੇ ਲਿਆਂਦੀ ਆ, ਜੇ ਆਪਾਂ ਹੁਣ ਇੱਕ ਵਾਰੀ ਉਹਨਾਂ ਨੂੰ ਮੌਕਾ ਦੇ ਦਈਏ, ਕੀ ਪਤਾ ਉਹ ਸਪੀਡ ਫੜ ਹੀ ਲਵੇ।
ਹਾਂਜੀ ਹਾਂਜੀ ਸਹੀ ਗੱਲ ਹੈ।
ਜੇ ਹੁਣ ਆਪਾਂ ਦੂਜੀਆਂ ਸਰਕਾਰਾਂ ਨੂੰ ਦਿੰਦੇ ਆ ਮੌਕਾ, ਉਹ ਇੱਕ ਤਾਂ ਉਹਨਾਂ ਦੇ ਵਿੱਚ ਸਾਰੇ ਇਕੱਠੇ ਹੋਏ ਹੋਏ, ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਪ੍ਰਧਾਨ ਮੰਤਰੀ ਬਣਾਉਣਾ ਕਿਹੜਾ। ਫਿਰ ਨਹੀਂ ਤਾਂ ਦੂਜੇ ਬੰਦੇ ਕਹਿਣਗੇ ਵੀ ਉਹ ਕਹਿਣਗੇ ਮੇਰਾ ਮੈਨੂੰ ਆਹ ਡਿਪਾਰਟਮੈਂਟ ਦੇ ਦਿਓ, ਮੇਰੇ ਬੰਦਿਆਂ ਨੂੰ ਆਹ ਮਹਿਕਮਾ ਦੇ ਦਿਓ, ਮੇਰੇ ਬੰਦਿਆਂ ਨੂੰ ਆਹ- ਉਹਨਾਂ ਨੇ ਆਪਸ 'ਚ ਹੀ ਲੜੀ ਜਾਣਾ। ਇਸ ਤੋਂ ਇਸ ਤੋਂ ਚੰਗਾ ਵੀ ਇੱਕ ਵਾਰੀ ਦੇ ਦਈਏ, ਕੀ ਪਤਾ ਕੁਝ ਬਣ ਹੀ ਜਾਵੇ ਇਸ ਦਾ।
ਖਿਚੜੀ ਤਾਂ ਫੇਰਦੇ ਹੁੰਦਾ ਹੈ।
ਠੀਕ ਹੈ ਜੀ।
Thank you ਜੀ ਤੁਹਾਡਾ। ਹਾਂ, ਇਹ ਆ ਜੀ ਇੱਥੇ ਦਾ ਮਾਹੌਲ ਫਗਵਾੜਾ ਦਾ।
ਸਤਿ ਸ੍ਰੀ ਅਕਾਲ।
ਹਾਂ, ਕਿਹੜੇ ਵਾਰਡ ਚੋਂ ਆਏ, ਏਰੀਏ ਚੋਂ?
ਪੁਰਾਣੀ ਦਾਣਾ ਮੰਡੀ।
ਪੁਰਾਣੀ ਦਾਣਾ ਮੰਡੀ ਚੋਂ।
ਹਾਂਜੀ।
ਹਾਂਜੀ, ਕੀ ਉਮਰ ਹੈ ਆਪਣੀ?
ਮੈਨੂੰ ਨਹੀਂ ਪਤਾ, ਮੁੰਡੇ ਨੂੰ ਪਤਾ।
ਚੁਰਾਸੀ ਸਾਲ, ਚੁਰਾਸੀ।
ਚੁਰਾਸੀ ਸਾਲ ਦੇ। ਦੇਖੋ ਮਾਤਾ ਜੀ ਚੁਰਾਸੀ ਸਾਲ ਦੀ ਉਮਰ ਹੈ ਤੇ ਵੀਲ ਚੇਅਰ ਤੇ ਬਹਿ ਕੇ ਵੀ ਵੋਟ ਦੇਣ ਆਏ ਨੇ। ਇੰਨਾ ਉਤਸ਼ਾਹ ਆ ਵੋਟਰਾਂ ਦੇ ਵਿੱਚ ਆਪਣੀ ਵੋਟ ਪਾਉਣ ਵਾਸਤੇ। ਤੁਹਾਡਾ ਕੀ ਨਾਮ ਆ ਜੀ?
ਰਕੇਸ਼ ਬੰਸਲ।
ਰ- ਤੁਸੀਂ ਵੋਟ ਪਾਤੀ?
ਹਾਂਜੀ ਹਾਂਜੀ।
ਰਕੇਸ਼ ਬਾਂਸਲ ਜੀ ਨੇ ਵੋਟ ਪਾਤੀ ਤੇ ਹੁਣ ਆਪਣੇ ਮਾਤਾ ਜੀ ਨੂੰ ਲੈ ਕੇ ਆਏ ਨੇ ਵੋਟ ਪਾਉਣ ਲਈ। ਬਹੁਤ ਬਹੁਤ ਧੰਨਵਾਦ। ਇੱਕ ਸੌ ਸਤਾਹਠ, ਇੱਕ ਸੌ ਅਠਾਹਠ, ਇੱਕ ਸੌ ਉਣਹੱਤਰ ਤੇ ਇੱਕ ਸੌ ਸੱਤਰ ਤੇ ਖੜੇ ਆ। ਇੱਥੇ ਦੀ ਅਸੀਂ ਅੱਜ ਰਿਪੋਰਟ ਪੇਸ਼ ਕਰ ਰਹੇ ਹਾਂ ਤੁਹਾਨੂੰ ਕਿ ਕੀ ਮਾਹੌਲ ਹੈ। ਤੁਹਾਨੂੰ ਲੈ ਕੇ ਜਾਂਦੇ ਹਾਂ ਕਾਂਗਰਸ ਦੇ ਬੂਥ ਤੇ। ਸਤਿ ਸ਼੍ਰੀ ਅਕਾਲ ਪ੍ਰਭਾਕਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਸੀਰਾ ਸਾਹਿਬ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ। ਕਿੱਦਾਂ ਕੀ ਮਾਹੌਲ ਹੈਗਾ, ਕੀ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ ਹੈ ਜੀ, ਬਹੁਤ ਵਧੀਆ ਚੱਲ ਰਿਹਾ ਹੈ। ਵੋਟ ਆ ਰਹੀ ਆ, ਲੋਕ ਲੋਕਾਂ 'ਚ ਉਤਸ਼ਾਹ ਵੀ ਹੈਗਾ ਕਾਫੀ ਤੇ ਪਰ ਥੋੜਾ ਸਲੋ ਹੈ ਕੰਮ, ਪਰ ਚੱਲ ਰਿਹਾ ਹੈ, ਮਤਲਬ ਇਹ ਕੰਟੀਨਿਊਟੀ ਬਰਕਰਾਰ ਆ।
ਜੀ। ਸਵੇਰੇ ਸਵੇਰੇ ਕਰਕੇ ਠੰਡਾ ਹੁੰਦਾ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ।
ਹੌਲੀ ਹੌਲੀ ਸ਼ੁਰੂ ਹੋਏਗਾ।
ਹਾਂ।
ਬਹੁਤ ਵਧੀਆ, ਬਹੁਤ ਵਧੀਆ। ਬੀਜੇਪੀ ਦੇ ਕਮਲ ਦੇ ਫੁੱਲ ਦਾ ਆਓ ਗੱਲਬਾਤ ਕਰਦੇ ਜੀ।
ਕੀ ਸ਼ੁਭ ਨਾਮ ਆਪਣਾ ਭਾਜੀ?
ਅਨੁਰਾਗ ਮਨਖੰਡ।
ਹਾਂ ਅਨੁਰਾਗ ਜੀ, ਕੀ ਅਹ, ਹੁੰਗਾਰਾ ਮਿਲ ਰਿਹਾ ਅੱਜ?
ਬਹੁਤ ਅੱਛਾ ਚੱਲ ਰਿਹਾ ਜੀ। ਹਾਂ, ਬਹੁਤ ਵਧੀਆ ਚੱਲ ਰਿਹਾ ਜੀ।
ਬਹੁਤ ਵਧੀਆ ਚੱਲ ਰਿਹਾ। ਸਵੇਰ ਤੋਂ ਸੱਤ
ਸਾਡੇ ਸਾਡੇ ਬੂਥ ਤੇ ਤਾਂ ਪੂਰਾ ਰਸ਼ ਹੈ ਜੀ।
ਪੂਰਾ ਲੱਗ ਰਿਹਾ ਬਿਲਕੁਲ।
ਪੂਰਾ ਰਸ਼ ਹੈ ਜੀ। ਹਾਂ, ਭਾਜਪਾ ਦੇ ਬੂਥ ਤੇ ਪੂਰਾ ਰਸ਼ ਹੈ, ਤੁਸੀਂ ਦੇਖ ਵੀ ਰਹੇ ਹੋ, ਤੁਸੀਂ ਕੈਮਰਾ ਵੀ ਘੁਮਾ ਕੇ ਦੇਖ ਲਓ।
ਕਮਲ ਖਿੜਿਆ ਆ।
ਹਾਂ, ਪੂਰਾ ਖਿਲੂਗਾ ਜੀ, ਪੂਰਾ ਆਲ ਇੰਡੀਆ ਖਿਲੂਗਾ ਜੀ।
ਖਿਲਣਾ ਚਾਹੀਦਾ ਜੀ।
ਹਾਂਜੀ ਹਾਂਜੀ।
ਦੇ ਮਨ ਦੇ ਵਿੱਚ ਮਤਦਾਨ ਦਾ ਐਤਕੀ ਬਹੁਤ ਜ਼ਿਆਦਾ ਹੈਗਾ ਵਾ ਕਿ ਅਸੀਂ ਜਾ ਕੇ ਆਪਣਾ ਮਤਦਾਨ ਕਰੀਏ।
ਹਾਂਜੀ ਬਿਲਕੁਲ ਬਿਲਕੁਲ।
ਔਰ ਸਵੇਰ ਦੇ ਉੱਠ ਕੇ ਜਿਹੜੇ ਬਜ਼ੁਰਗ ਬੰਦੇ ਵੀ ਆ, ਉਹਨਾਂ ਦੇ ਫੋਨ ਵੀ ਆ ਰਹੇ ਕਿ ਸਾਡਾ ਵੀਲ ਚੇਅਰ ਦਾ ਪ੍ਰਬੰਧ ਹੈਗਾ ਵਾ। ਅੱਜ ਤੱਕ ਇਦਾਂ ਕਦੀ ਇੰਨੇ ਸਾਲਾਂ 'ਚ ਕਦੀ ਇਦਾਂ ਨਹੀਂ ਹੋਇਆ ਕਿ ਕਦੀ ਕਿਸੇ ਦਾ ਫੋਨ ਆਪ ਆਇਆ ਹੋਵੇ ਕਿ ਸਾਨੂੰ ਘਰੋਂ ਆ ਕੇ ਲੈ ਜਾਓ, ਸਾਡੀ ਵੋਟ ਪਵਾਓ। ਇਹ ਸਾਰਾ ਪ੍ਰਤਾਪ ਮੋਦੀ ਜੀ ਦਾ ਵਾ, ਭਗਵਾਨ ਸ਼੍ਰੀ ਰਾਮ ਦਾ ਵਾ, ਵਾਹਿਗੁਰੂ ਦਾ।
ਕਮਲ ਦੇ ਫੁੱਲ ਦੇ ਦੂਜੇ ਬੂਥ ਤੇ ਜਿਹੜਾ ਇੱਕ ਸੌ ਸਤਾਹਠ ਅਠਾਹਠ ਹੈ, ਉਹਦੇ ਉੱਤੇ ਅਸੀਂ ਤੁਹਾਡੀ ਮੁਲਾਕਾਤ ਕਰਾਉਂਦੇ। ਰੋਸਤੀ ਜੀ, ਕਿਹੋ ਜਿਹਾ ਸਵੇਰ ਦਾ ਮਾਹੌਲ ਚੱਲ ਰਿਹਾ?
ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਆ, ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ ਤੇ ਹਰ ਕਿਸੇ ਨੂੰ ਬੜਾ ਸ਼ੌਂਕ ਹੈ, ਹਰ ਕੋਈ ਆਪਣਾ ਇੱਕ ਵੋਟ ਦਾ ਹਿੱਸਾ ਬਣ ਰਿਹਾ ਹੈ ਔਰ ਆਪਣੀ ਸਰਕਾਰ ਬਣਾਉਣ ਪੂਰਾ ਸ਼ੌਂਕ ਹੈ।
ਮੈਂ ਦੇਖ ਰਿਹਾ ਵੀ ਬੀਬੀ ਹੋਣੀ ਰਿਕਸ਼ੇ ਤੇ ਆਏ ਆ ਵੋਟ ਦੇਣ।
ਹਾਂਜੀ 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 ਇਹ ਬਸ ਸਾਡੇ ਵਾਰਡ ਦੇ ਸੀ ਤਾਂ ਪੁੱਛ ਰਹੇ ਸੀ ਕਿੱਥੇ ਆ, ਤਾਂ ਉਹਨਾਂ ਨੂੰ ਦੱਸ ਰਹੇ ਆ ਕਿ ਤੁਹਾਡਾ ਉੱਥੇ ਬੰਗਾ ਰੋਡ ਦੇ ਉੱਤੇ ਹੈ।
ਸਪੈਸ਼ਲੀ। ਠੀਕ ਹੈ।
ਹਾਂਜੀ ਹਾਂਜੀ।
ਬਹੁਤ ਬਹੁਤ thank
ਮਾਹੌਲ ਬਹੁਤ ਵਧੀਆ ਹੈ, ਲੋਕ ਬਹੁਤ ਖੁਸ਼ ਹੋ ਕੇ ਅੱਜ ਵੋਟਾਂ ਪਾ ਰਹੇ ਆ। ਲੋਕਾਂ ਦੇ ਚਾਅ ਬਹੁਤ ਆ ਵੋਟਾਂ ਪਾਉਣ ਦਾ ਇਸ ਵਾਰ ਕੋਈ ਚਾਹੁੰਦੇ ਆ ਕਿ ਜਿਨ੍ਹਾਂ ਨੇ ਅ, ਬਹੁਤ ਡਿਵੈਲਪਮੈਂਟ ਕੀਤੀ ਆ, ਉਹਨਾਂ ਨੂੰ ਵੱਧ ਤੋਂ ਵੱਧ ਚੜ੍ਹ ਕੇ ਵੋਟਾਂ ਪਾਈਆਂ ਜਾਣ।
ਜੀ।
ਤੇ ਇੱਕ ਦੇਖਣ ਵਾਲੀ ਗੱਲ ਇਹ ਵੀ ਆ ਕਿ ਇਸ ਵੋਟਾਂ ਦੇ ਵਿੱਚ ਲੇਡੀਜ਼ ਬਹੁਤ ਵੱਧ ਚੜ੍ਹ ਕੇ ਵੋਟਾਂ ਪਾ ਰਹੀਆਂ ਆ।
ਅੱਛਾ, ਲੇਡੀਜ਼ ਜ਼ਿਆਦਾ ਆ ਰਹੀਆਂ।
ਲੇਡੀਜ਼ ਜ਼ਿਆਦਾ ਆ ਰਹੀਆਂ ਆ, ਬਜ਼ੁਰਗ ਬਹੁਤ ਖੁਸ਼ ਹੋ ਕੇ ਵੋਟਾਂ ਪਾਉਣ ਆ ਰਹੇ ਆ। ਸੋ ਮਾਹੌਲ ਬਹੁਤ ਬਹੁਤ ਖੁਸ਼ਨੁਮਾ ਆ ਇੱਥੇ, ਲੋਕਾਂ ਦੇ ਉਤਸ਼ਾਹ ਬਹੁਤ ਆ ਵੋਟਾਂ ਪਾਉਣ ਦਾ।
ਵੋਟਾਂ ਦਾ।
ਹਾਂਜੀ।
ਇਸ ਵਾਰ ਵਧੀਆ ਨਤੀਜੇ ਨਿਕਲਣਗੇ।
ਬਹੁਤ ਵਧੀਆ ਨਤੀਜੇ ਨਿਕਲਣਗੇ ਤੇ ਪੋਲਿੰਗ ਵੀ ਬਹੁਤ ਵਧੀਆ ਹੋਊਗੀ।
ਹੁਣ ਅਸੀਂ ਆਏ ਆ ਅਕਾਲੀ ਦਲ ਦੇ ਬੂਥ ਤੇ, ਸਰਦਾਰ ਸੋਹਣ ਸਿੰਘ ਠੰਡਲ ਖੜੇ ਨੇ ਇੱਥੋਂ ਤੇ ਇਹਨਾਂ ਦੇ ਜਿਹੜੇ ਨੁਮਾਇੰਦੇ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਜੀ ਸਰਦਾਰ ਝਰਮਲ ਸਿੰਘ ਭਿੰਡਰ। ਹਾਂਜੀ।
ਭਿੰਡਰ ਸਾਹਿਬ, ਕੀ ਮਾਹੌਲ ਹੈ ਸਵੇਰ ਦਾ ਅੱਜ ਦਾ ਇੱਥੇ?
ਅ, ਸਵੇਰ ਦਾ ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ ਵੋਟਰ ਰਿਸਪੌਂਸ ਦੇ ਰਹੇ ਨੇ ਤੇ ਲੋਕਾਂ ਨੇ ਮਹਿਸੂਸ ਕਰ ਲਿਆ ਕਿ ਜੇ ਕੋਈ ਪੰਜਾਬ ਦੀ ਆਵਾਜ਼ ਦਿੱਲੀ ਵਿੱਚ ਜਾ ਕੇ ਬੁਲੰਦ ਕਰ ਸਕਦਾ ਹੈ ਤੇ ਉਹ ਸਿਰਫ ਤੇ ਸਿਰਫ ਇੱਕ ਖੇਤਰੀ ਪਾਰਟੀ ਹੈ ਤੇ ਉਹ ਪਾਰਟੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ।
ਜੀ। ਜੀ। ਠੀਕ ਹੈ ਜੀ।
ਤੇ ਲੋਕ ਇਸ ਨੂੰ ਬਹੁਤ ਵਧੀਆ ਭਰਵਾਂ ਹੰਗਾਰਾ ਦੇ ਰਹੇ ਨੇ।
ਜੀ।
ਬਾਕੀ ਵੇਖੋ, ਪਿਛਲੇ ਸਮਿਆਂ ਦੇ ਵਿੱਚ ਜੋ ਅਕਾਲੀ ਦਲ ਨੇ ਕੰਮ ਕੀਤੇ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੰਮ ਕੀਤੇ ਨੇ, ਤੇ ਜੋ ਸਾਡੇ ਇੱਥੋਂ ਦੀ ਲੋਕਲ ਜਿਹੜੇ ਅਕਾਲੀ ਦਲ ਆ ਸਾਡਾ ਅ, ਸਰਦਾਰ ਰਣਜੀਤ ਸਿੰਘ ਖੁਰਾਨਾ, ਰਜਿੰਦਰ ਸਿੰਘ ਚੰਦੀ, ਜਿਸ ਹਿਸਾਬ ਨਾਲ ਉਹਨਾਂ ਨੇ ਮਿਹਨਤ ਕੀਤੀ ਹੈ ਤੇ ਉਸ ਹਿਸਾਬ ਨਾਲ ਪਾਰਟੀ ਨੂੰ ਬਹੁਤ ਵਧੀਆ ਭਰਵਾਂ ਹੰਗਾਰਾ ਸਾਨੂੰ ਮਿਲ ਰਿਹਾ। ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਭਾਰੀ ਬਹੁਮਤ ਦੇ ਨਾਲ ਸਾਡੀ ਜਿਹੜੀ ਪਾਰਟੀ ਆ ਅੱਗੇ ਨਿਕਲੂਗੀ, ਜਿੱਤੇਗੀ। ਹਾਂ, ਕਿਉਂਕਿ ਲੋਕਾਂ ਦੀ ਆਵਾਜ਼ ਜਿਹੜੀ ਆ ਬੁਲੰਦ ਕਰਨ ਵਾਸਤੇ ਇਹਨਾਂ ਨੂੰ ਦਿੱਲੀ ਨਹੀਂ ਜਾਣਾ ਪੈਂਦਾ ਸਵਾਲ ਪੁੱਛਣ ਲਈ।
ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਉਹਨਾਂ ਨੂੰ ਆਪਣੇ ਜਿਹੜੇ ਨੈਸ਼ਨਲ ਲੀਡਰ ਨੇ ਉਹਨਾਂ ਕੋਲ ਇਜਾਜ਼ਤ ਲੈ ਕੇ ਤੇ ਪਾਰਲੀਮੈਂਟ ਦੇ ਵਿੱਚ ਸਵਾਲ ਉਠਾ ਸਕਦੇ ਆ, ਪਰ ਜਿਹੜੀ ਸਾਡੀ ਖੇਤਰੀ ਪਾਰਟੀ ਹੈ ਇਹਨੂੰ ਉਹਨਾਂ ਕੋਲ ਇਜਾਜ਼ਤ ਨਹੀਂ ਲੈਣੀ ਪੈਂਦੀ। ਪੰਜਾਬ ਦੇ ਮੁੱਦਿਆਂ ਨੂੰ ਸਿਰਫ ਇਹ ਤੇ ਇਹੋ ਜਿਹੜੀ ਆ ਇਹ ਬੁਲੰਦ ਕਰਦੀ ਆ। ਇਸ ਕਰਕੇ ਲੋਕਾਂ ਨੇ ਮਨ ਬਣਾ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਐਕਾਂ ਭਾਰੀ ਬਹੁਮਤ ਦੇ ਨਾਲ ਜਿਤਾਉਣਾ। ਤੇ ਅਸੀਂ ਦੇਖ ਰਹੇ ਹਾਂ ਆਪਣੇ ਬੂਥ ਤੇ ਬੈਠੇ, ਸਾਨੂੰ ਬਹੁਤ ਵਧੀਆ ਸਵੇਰ ਦਾ ਬੂਥ ਬੀਜੀ ਆ ਤੇ ਬਹੁਤ ਵਧੀਆ ਲੋਕ ਜਿਹੜੇ ਨੇ ਰਿਸਪੌਂਸ ਦੇ ਰਹੇ ਨੇ, ਲੋਕਾਂ ਦੇ ਵਿੱਚ ਉਤਸ਼ਾਹ ਆ। ਇੰਨੀ ਗਰਮੀ ਦੇ ਵਿੱਚ ਵੀ ਜਨਤਾ ਜਿਹੜੀ ਨਿਕਲ ਰਹੀ ਆ ਤੇ ਦੇਖੋ ਉਮੀਦ ਕਰਦੇ ਹਾਂ ਕਿ ਅਸੀਂ ਬਹੁਤ ਸਾਡੀ ਪਾਰਟੀ ਜਿਹੜੀ ਆ ਭਾਰੀ ਬਹੁਮਤ ਨਾਲ ਜਿਹੜੀ ਆ ਜਿੱਤੂਗੀ ਜਿਹੜੀ ਹੈ।
ਬਹੁਤ ਬਹੁਤ ਸ਼ੁਕਰੀਆ। ਇੱਕ ਹੋਰ ਬੂਥ ਪੁੱਛਦੇ ਆ ਕਿ ਇਹ ਕਿਹੜੇ ਏਰੀਏ ਦੇ ਲਈ ਵੋਟਾਂ ਦੀ ਪਰਚੀਆਂ ਕੱਟਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਸ਼ੁਭ ਨਾਮ ਭਾਜੀ ਆਪਣਾ?
ਡਾਕਟਰ ਦਰਸ਼ਨ ਕਟਾਰੀਆ।
ਹਾਂ, ਕਟਾਰੀਆ ਸਾਹਿਬ, ਇਹ ਬੂਥ ਜਿਹੜਾ ਆ ਕਿਹੜੇ ਏਰੀਏ ਦਾ ਆ?
ਇਹ ਮਹੱਲਾ ਪ੍ਰੇਮਪੁਰਾ ਜੀ ਸਾਡਾ ਫਗਵਾੜਾ।
ਮਹੱਲਾ ਪ੍ਰੇਮਪੁਰਾ ਦਾ।
ਹਾਂਜੀ, ਸਾਡੇ ਮਹੱਲਾ ਪ੍ਰੇਮਪੁਰਾ ਬੂਥ ਚੱਲਦਾ ਪਿਆ ਜੀ।
ਜੀ, ਕੀ ਮਾਹੌਲ ਹੈ ਸਵੇਰ ਦਾ ਇੱਥੇ?
ਮਾਹੌਲ ਸਾਡਾ ਬਹੁਤ ਵਧੀਆ ਜੀ, ਕਾਫੀ ਰੱਜ ਆ ਰਿਹਾ ਜੀ, ਲੋਕ ਬਦਲਾਅ ਚਾਹੁੰਦੇ ਆ ਜੀ।
ਜੀ।
ਕਾਂਗਰਸ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਲੋਕ। ਮੈਡਮ ਜਾਮਨੀ ਗੋਮਰ ਜਿਹੜੀ ਬਹੁਤ ਪੜ੍ਹੀ ਲਿਖੀ ਕੈਂਡੀਡੇਟ ਹੈ, ਟੀਚਰ ਹੈ ਜੀ ਤੇ ਪ੍ਰਾਈਵੇਟ ਜੌਬ ਕਰਦੀ, ਮਿਹਨਤੀ ਹੈ ਜੀ, ਤੇ ਲੋਕ ਪਸੰਦ ਕਰਦੇ।
ਜੀ,
ਕਾਫੀ ਲੋਕ ਆ ਰਹੇ ਸਵੇਰ ਦੇ ਸੱਤ ਵਜੇ ਤੋਂ ਜੀ, ਕਾਫੀ ਬਿਜੀ ਹੈ ਜੀ। ਸਾਡੇ ਹਿਸਾਬ ਨਾਲ ਢਾਈ ਤਿੰਨ ਸੌ ਵੋਟ ਜਿਹੜੀ ਹੁਣ ਤੱਕ ਭੁਗਤ ਚੁੱਕੀ ਹੈ ਜੀ।
ਹੋ ਚੁੱਕੀ ਹੈ।
ਮਤਲਬ ਤਿੰਨ ਸੌ ਵੋਟ ਲਗਭਗ ਵੋਟ ਭੁਗਤ ਚੁੱਕੀ ਹੈ ਜੀ।
ਠੀਕ ਹੈ, ਜੀ।
ਕਾਫੀ ਲੋਕ ਆ ਰਹੇ
ਆਮ ਆਦਮੀ ਪਾਰਟੀ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਕੀ ਨਾਮ ਭਾਜੀ ਆਪਣਾ?
ਸਤਪਾਲ ਮੱਟੂ ਜੀ।
ਹਾਂ ਮੱਟੂ ਜੀ, ਕੀ ਸਵੇਰ ਦਾ ਮਾਹੌਲ ਹੈਗਾ ਇੱਥੇ ਦਾ?
ਸਵੇਰ ਦਾ ਮਾਹੌਲ ਬਹੁਤ ਵਧੀਆ ਜੀ। ਸਵੇਰ ਦਾ ਮਾਹੌਲ ਜ਼ਿਆਦਾ ਬੈਟਰ ਇਸ ਕਰਕੇ ਰਿਹਾ ਹੈ ਕਿਉਂਕਿ ਵੈਦਰ ਵੀ ਥੋੜਾ ਕੂਲ ਸੀਗਾ, ਹੁਣ ਜਿਵੇਂ ਜਿਵੇਂ ਥੋੜਾ ਵੈਦਰ ਥੋੜਾ ਹਾਰਡ ਹੋਈ ਜਾਂਦਾ ਤਾਂ ਇਸ ਕਰਕੇ ਥੋੜੀ ਜਿਹੀ ਲੋਕਾਂ ਦਾ ਵੀ ਇੰਟਰਸਟ ਥੋੜਾ ਹੁਣ ਥੋੜਾ ਜਿਹਾ ਘੱਟ ਗਿਆ।
ਹਾਂ, ਠੰਡਾ ਸੀਗਾ।
ਹਾਂ, ਧੁੱਪ ਧੁੱਪ ਤੋਂ ਬਾਅਦ, ਧੁੱਪ ਤੋਂ ਬਾਅਦ ਸ਼ਾਮ ਨੂੰ ਦੋ ਢਾਈ ਵਜੇ ਤੋਂ ਬਾਅਦ ਫਿਰ, ਕਿਉਂਕਿ ਸਵੇਰ ਦਾ ਬਹੁਤ ਵਧੀਆ ਰਿਹਾ ਜੀ ਸਾਰਾ। ਹਾਂਜੀ।
ਕਿੰਨੀ ਕੁ ਵੋਟ ਭੁਗਤ ਚੁੱਕੀ ਤੁਹਾਡੇ ਵੱਲੋਂ?
ਸਾਡੇ ਵੱਲੋਂ ਤਾਂ ਮੇਰੇ ਹਿਸਾਬ ਨਾਲ ਤੀਹ ਪਰਸੈਂਟ ਵੋਟ ਸਾਡੇ ਨਿਕਲੀ ਹੈ ਜੀ।
ਤੀਹ
ਮੇਰੇ, ਹਾਂ ਬਿਲਕੁਲ, ਮੈਂ ਆਪਾਂ ਹਾਂ ਮੈਂ ਆਪਣੇ ਵਾਰਡ ਦੀ ਗੱਲ ਕਰਨਾ ਜੀ। ਠੀਕ ਹੈ ਕਿ ਨਹੀਂ? ਮੇਰਾ ਆਪਣਾ ਆਪਣੇ ਪ੍ਰੇਮਪੁਰਾ ਜੀ।
ਪ੍ਰੇਮਪੁਰਾ।
ਪ੍ਰੇਮਪੁਰੇ ਤੋਂ, ਹਾਂਜੀ ਹਾਂਜੀ ਬਿਲਕੁਲ ਜੀ।
ਅਸੀਂ ਹੁਣ ਖੜੇ ਹਾਂ ਜੀ ਬੂਥ ਨੰਬਰ ਇੱਕ ਸੌ ਇਕਾਹਠ, ਇੱਕ ਸੌ ਬਾਹਠ, ਇੱਕ ਸੌ ਤਰੇਹਠ। ਆਓ ਆਪਾਂ ਰਤੂ ਸਾਹਿਬ ਨਾਲ ਗੱਲ ਕਰਦੇ ਹਾਂ।
ਹਾਂਜੀ ਸਰ, ਨਮਸਕਾਰ ਜੀ। ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ Tunn Channel ਦੀ ਸਮੁੱਚੀ ਟੀਮ ਦਾ, ਜਿਹੜੇ ਸਾਡੇ ਦਰਮਿਆਨ ਪਹੁੰਚੇ ਆ ਸਾਡੀ ਕਵਰੇਜ ਕਰਨ ਲਈ। ਅੱਜ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਪੈ ਰਹੀਆਂ, ਉਸ ਵਿੱਚ ਸਾਡੇ ਕੋਲ ਬੂਥ ਨੰਬਰ ਇੱਕ ਸੌ ਇਕਾਹਠ, ਇੱਕ ਸੌ ਬਾਹਠ ਤੇ ਇੱਕ ਸੌ ਤਰੇਹਠ ਆ। ਇੱਥੇ ਵੋਟਰਾਂ ਵੱਲੋਂ ਬਹੁਤ ਹੀ ਭਰਵਾਂ ਹੁੰਗਾਰਾ ਦਿੱਤਾ ਗਿਆ। ਲੋਕਾਂ ਨੇ ਜਾਣੀ ਕਿ ਬਹੁਤ ਉਤਸ਼ਾਹ ਨਾਲ ਵੋਟਾਂ ਪਾਈਆਂ ਤੇ ਸਾਨੂੰ ਪੂਰੀ ਉਮੀਦ ਆ ਕਿ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਐਡਵੋਕੇਟ ਰਣਜੀਤ ਕੁਮਾਰ ਜੀ ਇਸ ਬੂਥ ਤੋਂ ਕਾਫੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਜੈ ਭੀਮ, ਜੈ ਭਾਰਤ।
ਮਾਡਲ ਟਾਊਨ ਫਗਵਾੜਾ ਦੇ ਬੂਥ ਨੰਬਰ ਇੱਕ ਸੌ ਇਕਤਾਲੀ ਤੇ ਇੱਕ ਸੌ ਇਕਵੰਜਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਬੂਥ ਤੇ ਜੁਆਇੰਟ ਸੈਕਟਰੀ ਪੰਜਾਬ ਸਰਦਾਰ ਬਲਜਿੰਦਰ ਸਿੰਘ ਜੀ ਠੇਕੇਦਾਰ ਇੱਥੇ ਸਾਨੂੰ ਮਿਲੇ ਨੇ, ਅਸੀਂ ਉਹਨਾਂ ਤੋਂ ਪੁੱਛਦੇ ਹਾਂ ਕਿ ਇਸ ਬੂਥ ਤੇ ਕੀ ਮਾਹੌਲ ਚੱਲ ਰਿਹਾ, ਕੀ ਇਸ ਵੇਲੇ ਪ੍ਰੋਗਰਾਮ ਹੈ। ਸਤਿ ਸ਼੍ਰੀ ਅਕਾਲ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਹੈਗਾ ਇੱਥੇ ਦਾ ਮਾਹੌਲ ਇਸ ਵੇਲੇ ਦਾ?
ਜਿਹੜਾ ਮੇਰੇ ਵਾਰਡ ਨੰਬਰ ਇੱਕ ਸੌ ਇਕਵੰਜਾ ਤੇ ਇੱਕ ਸੌ ਇਕਤਾਲੀ ਬੂਥ ਦਾ ਰੁਝਾਨ ਹੈ ਲੋਕਾਂ ਦਾ, ਕਿਉਂਕਿ ਮੈਂ ਪਿੱਛੇ ਜਿਹੜੀ ਚੋਣ ਮੀਟਿੰਗ ਕੀਤੀ ਸੀ ਉਹਦੇ ਵਿੱਚ ਅਸਾਰ ਦਿਸ ਪਏ ਸੀ ਲੋਕਾਂ ਦਾ ਜਿਹੜਾ ਹਜੂਮ ਮੀਟਿੰਗ ਨੂੰ ਰੈਲੀ ਦੇ ਰੂਪ ਵਿੱਚ ਬਦਲਣਾ, ਉਹ ਅੱਜ ਪ੍ਰਤੱਖ ਪਰਿਣਾਮ ਮਿਲ ਰਿਹਾ ਕਿ ਉਹ ਲੋਕ ਲਾਈਨਾਂ ਲਾ ਲਾ ਕੇ ਇੱਕ ਸੌ ਇਕਵੰਜਾ ਨੰਬਰ ਬੂਥ ਤੇ ਸਵੇਰ ਦੀ ਲਾਈਨ ਨਹੀਂ ਟੁੱਟੀ, ਕਿਉਂਕਿ ਮੇਰਾ ਖਿਆਲ ਸੌ ਬੰਦੇ ਦੀ ਲਾਈਨ ਲੱਗੀ ਆ।
ਜੀ, ਜੀ।
ਮੈਂ ਹੁਣ ਵੀ ਆਪਣੀ ਵੋਟ ਪਾਉਣ ਗਿਆ ਸੀਗਾ, ਮੈਂ ਲਾਈਨ ਕਰਕੇ ਮੈਂ ਪਰਿਵਾਰ ਨੂੰ ਲਾਇਆ ਲਾਈਨ 'ਚ, ਪਰ ਲੋਕਾਂ ਦਾ ਉਤਸ਼ਾਹ ਦੇਖਦਾ ਹੋਇਆ ਮੈਂ ਲੋਕਾਂ ਦਾ ਰਿਣੀ ਆ। ਲੋਕਾਂ ਨੇ ਸਾਨੂੰ ਅਕਾਲੀ ਦਲ ਨੂੰ ਪੂਰਨ ਵਿਸ਼ਵਾਸ ਦਿਵਾਇਆ ਕਿ ਅਸੀਂ ਐਤਕੀ ਜਿਹੜੀ ਸੇਵਾ ਦਾ ਮੌਕਾ ਵਾ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸਰਦਾਰ ਸੋਹਣ ਸਿੰਘ ਠੰਡਲ ਨੂੰ ਦੇਣਾ, ਤਾਂ ਜੋ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਇਹ ਪੰਜਾਬ ਦੇ ਹਿੱਤਾਂ ਨੂੰ ਇਹਦੇ ਹੱਥ ਸੁਰੱਖਿਅਤ ਰਹਿਣਗੇ ਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰੂਗੇ। ਅਸੀਂ ਆਸ ਕਰਦੇ ਹਾਂ ਕਿ ਸ਼ਾਮ ਛੇ ਵਜੇ ਤਾਈਂ ਵੋਟਾਂ ਪੈਣੀਆਂ। ਮੈਂ ਵੋਟਰਾਂ ਨੂੰ ਇੱਕ ਵਾਰੀ ਫਿਰ ਪੁਰਜੋਰ ਅਪੀਲ ਕਰਦਾ, ਆਓ ਵੀਰੋ, ਕਿਤੇ ਪੰਜ ਸਾਲ ਆਪਾਂ ਨੂੰ ਉਡੀਕਣਾ ਨਾ ਪਵੇ, ਗਰਮੀ ਨਾ ਦੇਖਿਓ, ਆ ਕੇ ਆਪਣਾ ਵੋਟ ਦਾ ਅਧਿਕਾਰ ਆ ਤੁਹਾਡਾ ਜ਼ਰੂਰ ਆ, ਜਿਹਨੂੰ ਵੀ ਪਾਉਣੀ ਆ। ਮੈਂ ਤਾਂ ਅਪੀਲ ਕਰੂੰਗਾ ਕਿ ਸਾਡੇ ਕੈਂਡੀਡੇਟ ਤਕੜੀ ਨੂੰ ਵੋਟ ਪਾਓ, ਵੋਟ ਜ਼ਰੂਰ ਪਾਓ, ਆਪਣੀ ਵੋਟ ਪੋਲ ਕਰਕੇ ਜਾਓ, ਤਾਂ ਜੋ ਇਹ ਵੋਟਾਂ ਦਾ ਜਿਹੜਾ ਆਪਣਾ ਅਧਿਕਾਰ ਆ ਉਹਦਾ ਇਸਤੇਮਾਲ ਹੋ ਸਕੇ। ਤੇ ਮੈਂ ਇੱਕ ਵਾਰੀ ਟਿਊਨ ਜਿਹੜਾ ਚੈਨਲ ਆ ਇਹਨਾਂ ਦਾ ਵੀ ਧੰਨਵਾਦੀ ਆ, ਇਹ ਗਰਮੀ ਦੇ ਵਿੱਚ ਕਵਰ ਕਰ ਰਿਹਾ ਆ ਸਾਰਿਆਂ ਨੂੰ, ਤਾਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਤੇ ਵੋਟਰਾਂ ਨੂੰ ਅਪੀਲ ਕਰਦਾ ਕਿ ਛੇ ਵਜੇ ਤੱਕ ਵੋਟਾਂ ਪੈਣੀਆਂ, ਆਓ ਹਮ ਹਮਾ ਕੇ ਵੋਟਾਂ ਦੇ ਵਿੱਚ ਸਹਿਯੋਗ ਕਰੀਏ। ਇਹਨਾਂ ਸ਼ਬਦਾਂ ਨਾਲ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਹੋ ਜਿਹਾ ਸਵੇਰ ਦਾ ਮਾਹੌਲ ਚੱਲ ਰਿਹਾ ਇੱਥੇ?
ਸਵੇਰੇ ਬਹੁਤ ਵਧੀਆ ਮਾਹੌਲ ਸੀ। ਸਵੇਰ ਦਾ ਟਾਈਮ ਜਦੋਂ VOTING ਸ਼ੁਰੂ ਹੋਈ ਆ, ਉਦੋਂ ਲਾਈਨਾਂ ਵੀ ਦੇਖਣ ਨੂੰ ਲੱਗੀਆਂ।
ਹੂੰ ਮਾਡਲ ਟਾਊਨ ਦੇ ਏਰੀਏ ਦਾ ਬਹੁਜਨ ਸਮਾਜ ਪਾਰਟੀ ਦਾ ਬੂਥ ਜਿਹੜਾ ਇੱਕ ਸੌ ਇਕਤਾਲੀ ਤੇ ਇੱਕ ਸੌ ਇਕਵੰਜਾ ਨੰਬਰ ਦੇ ਨਾਲ ਚੱਲ ਰਿਹਾ ਹੈ। ਭਾਈ ਸਤਿ ਸ਼੍ਰੀ ਅਕਾਲ। ਕਿਹੋ ਜਿਹਾ ਮਾਹੌਲ ਹੈ ਭਾਈ ਸਵੇਰ ਦਾ?
ਮਾਹੌਲ ਵਧੀਆ, ਬਹੁਤ ਵਧੀਆ ਚੱਲ ਰਿਹਾ ਜੀ।
ਬਹੁਤ ਵਧੀਆ ਚੱਲ ਰਿਹਾ।
ਹਾਂਜੀ, VOTING ਬਹੁਤ ਵਧੀਆ ਹੋ ਰਹੀ ਹੈ।
ਕਿੰਨੇ ਕੁ ਪਰਸੈਂਟ ਹੋ ਗਈ VOTING?
ਹਾਲੇ ਕੁਛ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ, ਥੋੜ੍ਹੀ ਆ ਅਤੇ ਬਾਕੀ ਗਰਮੀ ਕਰਕੇ ਬਹੁਤ ਲੋਕ ਘੱਟ ਨਿਕਲ ਰਹੇ ਆ।
ਅੱਛਾ, ਹੁਣ ਘੱਟ ਹੋ ਗਿਆ ਆ।
ਥੋੜ੍ਹਾ ਜਿਹਾ ਮੌਸਮ ਸਹੀ ਹੋਊਗਾ ਤਾਂ ਫਿਰ ਹੋਊਗੀ।
ਸ਼ਾਮ ਪੰਜ ਵਜੇ ਤਾਈਂ ਉਹਦਾ ਤਾਂ ਪੰਜ ਛੇ ਵਜੇ ਤੱਕ ਹੈਗੀ ਆ।
ਹਾਂਜੀ, ਪੰਜ ਪੰਜ ਛੇ ਵਜੇ ਤੱਕ। ਹਾਂਜੀ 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 ਬਾਕੀ ਸਵੇਰੇ ਬਹੁਤ ਵਧੀਆ ਹੋ ਗਈ, ਮੌਸਮ ਠੰਡਾ ਸੀਗਾ ਅਤੇ ਬਹੁਤ ਵਧੀਆ VOTING।
Joshi ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਅੱਜ ਪ੍ਰੋਗਰਾਮ ਹੈ ਚੱਲ ਰਿਹਾ, ਕਿੰਨੀ ਕੁ ਵੋਟ ਪੈ ਚੁੱਕੀ ਆ ਜਾਂ?
ਸਾਡੇ ਸਾਡੇ ਕੋਲ ਦੋ ਬੂਥ ਹੈ ਜੀ, ਇੱਕ ਸੌ ਬਤਾਲੀ ਨੰਬਰ, ਇੱਕ ਸੌ ਤਰਤਾਲੀ ਨੰਬਰ।
ਜੀ, ਅੱਛਾ ਜੀ,
ਜਿਹੜਾ ਤਾਂ ਇੱਕ ਸੌ ਬਤਾਲੀ ਨੰਬਰ ਆ, ਸਾਡਾ ਪੂਰਾ ਟਿੱਬੀ ਮਹੱਲਾ ਹੈ ਜੀ, ਉਹਦੇ 'ਚ ਘੱਟੋ ਘੱਟ ਬਾਰਾਂ ਸੌ ਵੋਟ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਉਹ ਤੋਂ ਬਾਅਦ ਸਾਡੇ ਕੋਲ ਇੱਕ ਸੌ ਤਰਤਾਲੀ ਨੰਬਰ ਗੁਰੂ ਤੇਗ ਬਹਾਦਰ ਨਗਰ ਕੱਲਾ, ਉਹ 'ਚ ਹੈਗੀ ਹੈ ਦਸ ਸੌ ਪੰਜਾਹ ਵੋਟਾਂ ਜੀ ਉਹ 'ਚ।
ਜੀ, ਇੱਕ ਹਜ਼ਾਰ ਪੰਜਾਹ।
ਹਾਂਜੀ, ਇੱਕ ਹਜ਼ਾਰ ਪੰਜਾਹ ਵੋਟਾਂ ਉਹ 'ਚ, ਅਤੇ ਉਹਦੇ ਵਿੱਚ ਇਸ ਵੇਲੇ ਮੇਰੇ ਹਿਸਾਬ ਨਾਲ ਅਠਾਈ ਤੋਂ ਉਨੱਤੀ ਪਰਸੈਂਟ ਵੋਟ ਪੈ ਚੁੱਕੀ ਹੈ।
ਹਾਂਜੀ ਹਾਂਜੀ
ਸਾਡੇ ਵਾਰਡ ਦੇ ਵਿੱਚ ਕੱਲਾ ਕੱਲਾ ਬੰਦਾ ਨਿਕਲ ਕੇ ਆ ਰਿਹਾ ਵੋਟ ਪਾਉਣ ਨੂੰ। ਕੋਈ ਗਰਮੀ ਨਹੀਂ ਦੇਖਦਾ ਪਿਆ, ਕੋਈ ਕੋਈ ਧੁੱਪ ਨਹੀਂ ਦੇਖਦਾ ਪਿਆ। ਐਨ ਲੋਕੀ ਬੜੀ ਸ਼ਾਂਤੀ ਨਾਲ, ਬੜੀ ਸੂਝਵਾਨ ਨਾਲ ਵੋਟ ਪੈ ਰਹੀ ਹੈ। ਕੋਈ ਕਿਸੇ ਦਾ ਕੋਈ ਗੱਲ ਨਹੀਂ, ਕਿਸੇ ਨਾਲ ਕੋਈ ਬਾਤ ਨਹੀਂ, ਬੜੀ ਸ਼ਾਂਤੀ ਨਾਲ ਸਾਡੀ ਵੋਟ ਪੈ ਰਹੀ ਹੈ ਤੇ ਸਾਡੀ ਵੋਟ ਮੇਰੇ ਹਿਸਾਬ ਨਾਲ ਸੱਤਰ ਪਰਸੈਂਟ ਤੋਂ ਉੱਤੇ ਸਾਡੇ ਇੱਥੋਂ ਬੂਥਾਂ 'ਚ ਵੋਟ ਜਾਊਗੀ।
ਫਗਵਾੜੇ ਚੋਂ ਟੋਟਲ ਚੋਂ?
ਨਹੀਂ, ਸਾਡੇ ਆਪਣੇ ਬੂਥਾਂ 'ਚ। ਬਾਕੀ ਤਾਂ ਮੈਂ ਮੈਂ ਬਾਕੀ ਤਾਂ ਨਹੀਂ ਕਹਿੰਦਾ, ਮੈਂ ਆਪਣੇ ਬੂਥ ਤੇ ਬਹੁਤ ਜ਼ੋਰ ਲਾਇਆ ਆ।
ਤੁਹਾਡੇ ਆਪਣੇ ਬੂਥ, ਅੱਛਾ ਅੱਛਾ, ਠੀਕ, ਤੁਹਾਡੇ ਆਪਣੇ, ਠੀਕ ਹੈ ਜੀ, ਇੱਥੋਂ ਕੱਢ ਕੇ ਦੇਵਾਂਗੇ ਜੀ।
ਸੱਤਰ ਤੋਂ ਪਝੱਤਰ ਪਰਸੈਂਟ ਅਸੀਂ ਵੋਟ ਕੱਢ ਕੇ ਹਾਂ ਦੇਵਾਂਗੇ ਜੀ, ਬਿਲਕੁਲ ਦੇਵਾਂਗੇ। ਅਸੀਂ ਇਕੱਲੇ ਇਕੱਲੇ ਸਾਡੇ ਬੰਦੇ ਲੱਗੇ ਹੋਏ ਆ, ਇਕੱਲੇ ਇਕੱਲੇ ਨੂੰ ਵੋਟਾਂ ਕਹਿੰਦੇ ਜਾ ਕੇ ਪਾਓ ਕਿ ਸਾਰੇ ਜਾ ਕੇ ਇਕੱਲੀ ਇਕੱਲੀ ਵੋਟ ਹਰੇਕ ਬੰਦਾ ਪਾ ਕੇ ਆਵੇ ਵੋਟ।
ਇਹ ਹੈ ਮਾਡਲ ਟਾਊਨ ਦਾ ਬੂਥ ਨੰਬਰ ਇੱਕ ਸੌ ਇਕਤਾਲੀ, ਇੱਕ ਸੌ ਬਤਾਲੀ, ਇੱਕ ਸੌ ਤਰਤਾਲੀ ਤੇ ਅਸੀਂ ਆਏ ਹਾਂ ਕਮਲ ਦੇ ਫੁੱਲ ਤੇ ਭਾਰਤੀ ਜਨਤਾ ਪਾਰਟੀ ਦੇ ਬੂਥ ਤੇ, ਤਾਂ ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ ਕਿ ਅੱਜ ਕੀ ਮਾਹੌਲ ਚੱਲ ਰਿਹਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਅੱਜ ਸਵੇਰ ਦਾ ਕੀ ਅ, ਮਾਹੌਲ ਚੱਲ ਰਿਹਾ ਭਾਜੀ?
ਬਹੁਤ ਵਧੀਆ ਮਾਹੌਲ ਆ ਜੀ। ਲੋਕਾਂ ਦੇ ਵਿੱਚ ਨਰਿੰਦਰ ਭਾਈ ਮੋਦੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਉਣ ਦਾ ਬਹੁਤ ਉਤਸ਼ਾਹ ਆ ਤੇ ਲੋਕੀ ਬਹੁਤ ਹੁੰਮ ਹੁਮਾ ਕੇ ਇਸ ਜਿਹੜਾ ਵੋਟਾਂ ਦਾ ਉਤਸਵ ਆ ਉਹਨੂੰ ਇੱਕ ਪਰਬ ਦੀ ਤਰ੍ਹਾਂ ਮਨਾ ਰਹੇ ਆ।
ਜੀ, ਬਿਲਕੁਲ।
ਤੇ ਦੁਬਾਰਾ ਆਪਾਂ ਨੂੰ ਪੂਰੀ ਆਸ ਆ, ਆਸ ਕੀ ਆ ਵੀ ਆਪਾਂ ਨੂੰ ਪੂਰੀ ਉਮੀਦ ਆ ਵੀ ਨਰਿੰਦਰ ਭਾਈ ਮੋਦੀ ਤੀਸਰੀ ਵਾਰ ਇਸ ਦੇਸ਼ ਦੇ ਮੁੱਖ ਮੰਤਰੀ ਬਣਨ ਜਾ ਰਹੇ ਆ ਤੇ ਮੇਰੇ ਵੱਲ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ।
ਪ੍ਰਧਾਨ ਮੰਤਰੀ ਜੀ।
ਤੇ ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਹੀ ਐਡਵਾਂਸ ਦੇ ਵਿੱਚ ਮੁਬਾਰਕਾਂ ਆ ਬਹੁਤ ਬਹੁਤ। ਤੇ ਪੰਜਾਬ ਦੇ ਵਿੱਚ ਵੀ ਖਾਸ ਕਰਕੇ ਸਾਡੀ ਹੁਸ਼ਿਆਰਪੁਰ ਹਲਕਾ ਸੀਟ ਦੇ ਉੱਤੇ ਵੀ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵਧੀਆ ਰਿਸਪਾਂਸ ਆ ਤੇ ਸਾਨੂੰ ਪੂਰੀ ਉਮੀਦ ਆ ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਭਾਰੀ ਬਹੁਮਤ ਦੇ ਨਾਲ ਜਿੱਤ ਪ੍ਰਾਪਤ ਕਰਨਗੇ ਜੀ ਇੱਥੋਂ।
ਬਹੁਤ ਬਹੁਤ thank you, ਬਹੁਤ ਬਹੁਤ। ਫਗਵਾੜਾ ਦੇ ਅਰਬਨ ਸਟੇਟ ਵਿੱਚ ਤੇ ਇੱਥੇ ਆ ਬੂਥ ਨੰਬਰ ਇੱਕ ਸੌ ਛਿਆਲੀ ਔਰ ਇੱਕ ਸੌ ਸੰਤਾਲੀ, ਇਹ ਬੂਥ ਹੈ ਕਾਂਗਰਸ ਪਾਰਟੀ ਦਾ ਤੇ ਅਸੀਂ ਇਹਨਾਂ ਤੋਂ ਪੁੱਛ ਰਹੇ ਹਾਂ ਕਿ ਅੱਜ ਦੇ ਕੀ ਮਾਹੌਲ ਰਿਹਾ, ਕਿੰਨੀਆਂ ਕੁ ਵੋਟਾਂ ਪੈ ਚੁੱਕੀਆਂ, ਕੀ ਚੱਲ ਰਿਹਾ ਇੱਥੇ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਿੰਸ ਜੀ, ਕੀ ਅੱਜ ਦਾ ਮਾਹੌਲ ਹੈਗਾ?
ਅੱਜ ਦਾ ਮਾਹੌਲ ਬਹੁਤ ਵਧੀਆ ਚੱਲਦਾ ਪਿਆ ਕਾਂਗਰਸ ਪਾਰਟੀ ਲਈ ਤੇ ਵੋਟਾਂ ਵੀ ਬਹੁਤ ਵਧੀਆ ਤਰੀਕੇ ਨਾਲ ਚੱਲਦੀਆਂ ਪਈਆਂ, ਕੋਈ ਦਿੱਕਤ ਨਹੀਂ ਆਉਂਦੀ ਪਈ ਆ।
ਜੀ? ਠੀਕ ਹੈ।
ਤੇ ਅਸੀਂ ਪੂਰੀ ਸਾਰੇ ਬੈਠੇ ਹਾਂ, ਕੋਸ਼ਿਸ਼ ਪੂਰੀ ਕਰਾਂਗੇ ਕਿ ਯਾਮਿਨੀ ਗੋਮਰ ਜੀ ਨੂੰ ਜਿਤਾ ਕੇ ਅਸੀਂ ਉਹਨੂੰ ਐਮਪੀ ਬਣਾਈਏ।
ਇਹ ਹੈ ਅਰਬਨ ਸਟੇਟ ਦਾ ਸ਼੍ਰੋਮਣੀ ਅਕਾਲੀ ਦਲ ਦਾ ਬੂਥ, ਬੂਥ ਨੰਬਰ ਇੱਕ ਸੌ ਛਿਆਲੀ, ਇੱਕ ਸੌ ਸੰਤਾਲੀ ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਦੀਆਂ ਵੋਟਾਂ ਦਾ ਮਾਹੌਲ ਕਿਹੋ ਜਿਹਾ ਚੱਲ ਰਿਹਾ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿੱਦਾਂ ਦਾ ਮਾਹੌਲ ਹੈ ਭਾਈ ਅੱਜ?
ਬਹੁਤ ਵਧੀਆ ਮਾਹੌਲ ਚੱਲ ਰਿਹਾ, ਸਿਰਫ ਗਰਮੀ ਕਰਕੇ ਥੋੜੀ ਜੀ ਪ੍ਰੋਬਲਮ ਆ ਰਹੀ ਹੈ, ਲੋਕ ਘੱਟ ਨਿਕਲ ਰਹੇ ਆ।
ਜੀ ਜੀ।
ਜਿੰਨੇ ਨਿਕਲਣੇ ਚਾਹੀਦੇ ਸੀ ਓਨੇ ਨਹੀਂ ਨਿਕਲ ਰਹੇ ਆ। ਸਵੇਰੇ ਵੈਸੇ ਜੇ ਸਵੇਰ ਦੇ ਟਾਈਮ ਮੈਂ ਅੰਦਰ ਸੀਗਾ ਤੇ ਕਾਫੀ ਲਾਈਨ ਲੰਬੀ ਲੱਗੀ ਸੀਗੀ, ਕਾਫੀ ਵੋਟਾਂ ਭੁਗਤ ਗਈਆਂ।
ਸਵੇਰੇ ਥੋੜ੍ਹਾ ਸੀਗਾ।
ਹਾਂ, ਕਿਉਂਕਿ ਜਿਹੜੇ ਬਜ਼ੁਰਗ ਆ ਥੋੜੀ ਗਰਮੀ ਤੋਂ ਡਰਦੇ ਆ, ਉਹਨਾਂ ਨੂੰ ਡਰ ਹੁੰਦਾ ਕਿਤੇ ਉਹ ਸਟ੍ਰੋਕ ਜਾਂ ਜੇ ਇੱਦਾਂ ਨਾ ਕੋਈ ਪ੍ਰੋਬਲਮ ਆ ਜਾਵੇ, ਤੇ ਇਸ ਕਰਕੇ ਬਾਕੀ ਜਿਹੜਾ ਆ ਹੁਣ ਦੁਪਹਿਰ ਦੇ ਟਾਈਮ ਜਿੱਦਾਂ ਹੁਣ ਉਹ ਘੱਟ ਜਾਣਾ ਆ, ਸ਼ਾਮ ਨੂੰ ਫਿਰ ਪੰਜ ਵਜੇ ਤੋਂ ਬਾਅਦ ਸੱਤ ਵਜੇ ਤੱਕ ਹੈਗਾ ਟਾਈਮ, ਛੇ ਵਜੇ ਤੱਕ, ਛੇ ਵਜੇ ਤੱਕ ਆ, ਨੌ ਸਵੇਰੇ ਅੱਠ ਵਜੇ ਸ਼ੁਰੂ ਹੋ ਗਿਆ ਸੀਗਾ, ਛੇ ਵਜੇ ਤੱਕ ਆ।
ਹੂੰ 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 ਅੱਛਾ ਜੀ, ਛੇ ਵਜੇ ਤੱਕ।
ਛੇ ਵਜੇ ਤੱਕ ਸਾਡੀਆਂ ਤਕਰੀਬਨ ਤਿੰਨ ਕੁ ਹਜ਼ਾਰ ਵੋਟ ਸਾਡੀ ਹੈਗੀ ਹੈ ਜੀ, ਇੱਕ ਹਜ਼ਾਰ ਇੱਕ ਆ ਤੇ ਦੂਜੇ ਬੰਨੇ ਹੈਗੀ ਆ ਸਾਡੀ ਆ ਬਸ ਟੋਟਲ ਤੇਈ ਸੌ ਵੋਟ ਆ। ਤੇਈ ਤੇਈ ਸੌ ਤੋਂ ਮੇਰੇ ਖਿਆਲ ਅਜੇ ਤੱਕ ਤਾਂ ਥੋੜ੍ਹੀਆਂ ਭਲੀਆਂ ਪੰਦਰਾਂ ਤੋਂ ਵੀਹ ਪਰਸੈਂਟ ਹੋਈ, ਇੰਨੀਆਂ ਹੋ ਗਈਆਂ।
ਕਿੰਨੀਆਂ ਕਿੰਨੀਆਂ ਕੁ ਹੋ ਚੁੱਕੀਆਂ? ਵੀਹ ਪਰਸੈਂਟ, ਪੱਚੀ ਪਰਸੈਂਟ, ਪੰਦਰਾਂ ਵੀਹ ਪਰਸੈਂਟ ਭੁਗਤ ਚੁੱਕੀ, ਬਾਕੀ ਸ਼ਾਮ ਤੱਕ
ਹਾਂਜੀ, ਬਾਕੀ ਸ਼ਾਮ ਤੱਕ ਹੋ ਜਾਣਗੀਆਂ। ਕਾਫੀ ਆਸ ਆ ਵੀ ਇਹ ਅਹ, ਕਿਉਂਕਿ ਇੱਥੇ ਜਿਹੜਾ ਏਰੀਆ ਅਰਬਨ ਅਸਟੇਟ ਵਾਲਾ, ਸਾਰੇ ਬੰਦੇ ਪੜ੍ਹੇ ਲਿਖੇ ਆ, ਉਹ ਸਮਝਦੇ ਆ ਵੀ ਹੁਣ ਪੰਜ ਸਾਲ ਹੈਗਾ ਆ, ਫਿਰ ਇਹ ਵੋਟ ਪਾਉਣ ਦਾ ਸ਼ਾਹੀ ਜਿਹੜੀ ਉਂਗਲ ਤੇ ਲਾਉਣ ਦਾ ਪੰਜਾਂ ਸਾਲਾਂ ਬਾਅਦ ਟਾਈਮ ਆਉਣਾ ਆ ਤੇ ਅਸੀਂ ਮੌ- ਮੌਕਾ ਅਸੀਂ ਗਵਾਉਣਾ ਨੀਗਾ। ਠੀਕ ਆ, ਬਜ਼ੁਰਗਾਂ ਨੂੰ ਪ੍ਰੋਬਲਮ ਹੈਗੀ ਆ, ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਚਲੋ ਕਾਰ ਤੇ ਜਾਂ ਉੱਦਾਂ ਲੈ ਆਈਏ ਨਾਲ। ਤੇ ਵੀਲ ਚੇਅਰ ਦਾ ਪ੍ਰਬੰਧ ਅੰਦਰ ਕੀਤਾ ਗੌਰਮੈਂਟ ਨੇ, ਬਹੁਤ ਵਧੀਆ ਪ੍ਰਬੰਧ ਕੀਤਾ ਆ।
ਵੀਲ ਚੇਅਰ ਵਗੈਰਾ ਦਾ ਪ੍ਰਬੰਧ?
ਅੰਦਰ ਵੀ ਛਬੀਲ ਲੱਗੀ ਪਈ ਹੈ, ਜਿਹੜਾ ਕੋਈ ਪਾਣੀ ਪੀਣਾ, ਠੰਡਾ ਪਾਣੀ, ਸਾਰਾ ਕੁਝ, ਕੋਈ ਦੀ ਦਿੱਕਤ ਨਹੀਂ ਵਾਲੀ ਗੱਲ ਨਹੀਂ ਹੈਗੀ। ਤੇ ਬਾਕੀ ਇਹ ਕਿ ਜਿੱਦਾਂ ਬਾਕੀ ਪ੍ਰਦੇਸ਼ਾਂ ਦੇ ਵਿੱਚ ਘਟੀਆਂ, ਐਤਕੀ ਪਰਸੈਂਟੇਜ ਘਟੀ ਆ, ਉੱਨੀ ਨਾਲੋਂ ਚੌਵੀ ਦੇ ਵਿੱਚ ਘਟੀ ਆ, ਤੇ ਐਤਕੀ ਪੰਜਾਬ ਦੇ ਵਿੱਚ ਸਾਡੇ ਮੈਨੂੰ ਲੱਗਦਾ ਵੀ ਸੱਤਰ ਪਲੱਸ ਹੋਊਗੀ।
ਸੱਤਰ ਤੋਂ ਪਾਰਟੀ ਦੇ ਬੂਥ ਤੇ ਉਹਨਾਂ ਦੇ ਵਰਕਰ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਾਹੌਲ ਹੈ ਇੱਥੇ ਦਾ ਅੱਜ ਦਾ ਜੀ?
ਇਹ ਇੱਥੇ ਦਾ ਮਾਹੌਲ ਬਹੁਤ ਵਧੀਆ ਆ।
ਜੀ।
ਗਰਮੀ ਹੋਣ ਤੋਂ ਬਾਅਦ ਵੀ ਲੋਕੀ ਵਧੀਆ ਵੋਟਾਂ ਪਾ ਕੇ ਜਾਂਦੇ ਆ, ਘਰਾਂ ਦੇ ਵਿੱਚੋਂ ਨਿਕਲ ਕੇ ਆਉਂਦੇ ਆ ਔਰ ਜ਼ਿਆਦਾ ਇੱਥੇ ਦੀ ਹੋਗਾ ਬੋਲ ਵੋਟ।
ਜੀ। ਕਿੰਨੀ ਕੁ ਵੋਟ ਭੁਗਤ ਗਈ ਆ?
ਤਕਰੀਬਨ ਇੱਥੇ ਦੀ ਵੋਟ ਚਾਰ ਪੰਜ ਸੌ ਤੋਂ ਉੱਤੇ ਪਹੁੰਚ ਚੁੱਕੀ ਹੁਣ ਤੱਕ।
ਭੁਗਤ ਚੁੱਕੀ ਆ ਮਨੇ
ਹਾਂਜੀ।
ਸੈਰ ਕਰਦੇ ਕਰਦੇ ਵੋਟਾਂ ਪਾਉਣ ਆ ਗਏ ਔਰ ਜਦੋਂ ਬੂਥ ਤੇ ਹਰੇ ਚਾਲੂ ਵੀ ਨਹੀਂ ਹੋਇਆ ਤਾਂ ਲੋਕ ਲਾਈਨਾਂ 'ਚ ਖੜ੍ਹ ਗਏ ਸੀ ਆ ਕੇ।
ਜੀ।
ਇੰਨੀ ਗਰਮੀ ਦੇ ਹੋਣ ਦੇ ਬਾਵਜੂਦ 'ਚ ਲੋਕਾਂ 'ਚ ਇਲੈਕਸ਼ਨ ਦਾ ਉਤਸ਼ਾਹ ਵੀ ਆ, ਲੇਕਿਨ ਉਹਦੇ ਵਿੱਚ ਆਪਸੀ ਜੀ ਭਾਈਚਾਰਾ ਵੀ ਆ, ਪਿਆਰ ਵੀ ਆ, ਕੋਈ ਹੁੱਲੜਬਾਜੀ ਨਹੀਂ ਹੈ, ਕੋਈ ਕਿਸੇ ਵਿੱਚ ਧੱਕਾਸ਼ਾਹੀ ਨਹੀਂ ਹੈ।
ਜੀ ਜੀ ਪ੍ਰੇਮ ਪਿਆਰ ਦੇ ਨਾਲ।
ਬੜੀ ਸਮੂਥਲੀ ਬੜੀ ਸਮੂਥਲੀ VOTING ਹੋ ਰਹੀ ਹੈ।
ਠੀਕ ਹੈ ਜੀ।
ਭਾਵੇਂ ਇਹ ਲੰਮੀ ਟਾਈਮ ਗਿਆ ਇਲੈਕਸ਼ਨ ਦਾ, ਪਰ ਐਨੀ how ਠੀਕ ਆ। ਚਾਰੇ ਪਾਸੇ ਬੜੇ ਲੋਕਾਂ 'ਚ ਗਰਮੀ ਦੇ ਹੋਣ ਦੇ ਬਾਵਜੂਦ ਲੋਕੀ ਲਾਈਨ ਟੁੱਟਦੀ ਨਹੀਂ ਹੈ ਜੀ, ਬਹੁਤ ਅੱਛੀ ਗੱਲ ਹੈ। ਔਰ ਵੱਧ ਚੜ੍ਹ ਕੇ ਮੇਰਾ ਖਿਆਲ ਹੈ ਜਿਹੜੀ VOTING ਇੱਥੇ ਹੋਊਗੀ ਨਾ, ਇਹ ਸੱਠ ਪਰਸੈਂਟ ਪਲੱਸ ਹੋਊਗੀ ਇਸ ਬੂਥ ਤੋਂ, I think so.
ਠੀਕ ਠੀਕ ਪਲੱਸ urban State the booth number ਇੱਕ ਸੌ ਛਿਆਲੀ, ਇੱਕ ਸੌ ਸੰਤਾਲੀ ਭਾਰਤੀ ਜਨਤਾ ਪਾਰਟੀ ਦਾ, ਜਿੱਥੇ ਕਮਲ ਖਿਲਿਆ ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਕਿ ਅੱਜ ਦਾ ਕੀ ਮਾਹੌਲ ਹੈ ਵੋਟਾਂ ਬਾਰੇ, ਕੀ ਚੱਲ ਰਿਹਾ ਸਵੇਰ ਤੋਂ ਹੁਣ ਤੱਕ ਦਾ?
ਅੱਜ ਦਾ ਮਾਹੌਲ ਬਹੁਤ ਵਧੀਆ ਆ, ਸ਼ਾਂਤਮਈ ਵੋਟਾਂ ਪੈ ਰਹੀਆਂ, ਕੋਈ ਝਗੜਾ ਨਹੀਂ ਹੈ ਤੇ ਆਰਾਮ ਦੇ ਨਾਲ ਵੋਟਰ ਜਿਹੜੇ ਆ ਵੋਟ ਪਾ ਰਹੇ ਨੇ।
ਜੀ। ਜੀ। ਹਾਂਜੀ। ਤੇ।